ਪਿੰਡ ਸੈਂਪਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਬੱਸੀ ਪਠਾਣਾ ਤੇ ਪੁਰਾਣਾ ਜ਼ਿਲ੍ਹਾ ਅੰਬਾਲਾ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਸਾਹਮਣੇ ਇੱਕ ਸੱਥ ਹੈ ਤੇ ਬਜ਼ੁਰਗ ਬੈਠੇ ਨੇ। ਅਸਲੀ ਡਿਬੇਟ ਇਹ ਹੁੰਦੀ ਹੈ ਪਿੰਡਾਂ ਵਿੱਚ। ਅੱਜ ਕੱਲ੍ਹ ਚੈਨਲਾਂ 'ਤੇ ਡਿਬੇਟ ਹੁੰਦੀ ਹੈ, ਪਰ ਅਸਲੀ ਡਿਬੇਟ ਇਹ ਸੀ, ਸੱਥਾਂ ਵਿੱਚ ਬੈਠੇ ਬਜ਼ੁਰਗ ਕਰਦੇ ਸੀ। ਆਪਾਂ ਚੱਲਦੇ ਹਾਂ, ਇੱਕ ਬਜ਼ੁਰਗ ਨਾਲ ਗੱਲ ਕਰਦੇ ਹਾਂ ਇੱਥੇ ਦੇ, ਜਿਨ੍ਹਾਂ ਨੂੰ ਕਾਫੀ ਨੌਲੇਜ ਹੈ 1947 ਦੀ, ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਬਾਬਾ ਜੀ ਆਪਣਾ?
ਬਲਦੇਵ ਸਿੰਘ।
ਬਲਦੇਵ ਸਿੰਘ। ਕਿੰਨੀ ਉਮਰ ਹੋ ਗਈ ਜੀ ਆਪਣੀ?
ਉਮਰ ਤਾਂ ਜੀ ਜਦ ਸੀ 14-15 ਸਾਲ ਦੀ।
ਹੁਣ ਕਿੰਨੀ ਹੋ ਗਈ ਟੋਟਲ?
ਕਿਆ ਪਤਾ ਹੁਣ ਉਮਰ ਦਾ ਤਾਂ
87 ਲਿਖ ਲਓ, 87।
87 88 ਹੋ ਗਏ ਹੋਣੇ।
ਠੀਕ। 47 ਵਿੱਚ ਕਿੰਨੀ ਸੀ ਤੁਹਾਡੀ ਉਮਰ?
ਤੇ 14-15 ਸਾਲ ਦੇ ਸਭ ਸੋਝੀ ਦੇ ਕੜਕਾ।
ਠੀਕ ਹੈ ਜੀ।
47 ਸੀ ਪੂਰਾ ਪੂਰਾ, ਜਿੱਥੇ ਟਿੱਕ ਹੋਏ ਆ, ਮਾਰ ਕਟਾਈ ਹੋਈ ਹੈ, ਵੱਢ ਵਢਾਈ ਹੋਈ ਹੈ।
ਠੀਕ। ਠੀਕ। ਕੀ ਹਾਲਾਤ ਸੀ ਉਸ ਵਕਤ?
ਹਾਲਾਤ ਤਾਂ ਮਾੜੇ ਹੀ ਤੇ ਜਦ ਤਾਂ।
ਠੀਕ ਹੈ। ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਹੱਲੇ ਹੋ ਗਏ ਆ?
ਹਾਲੇ ਤਾਂ ਸਾਨੂੰ ਪਤਾ ਚੱਲਿਆ ਜਿਹੜੇ 15 ਅਗਸਤ ਤੇ ਉਹਨੂੰ ਗੱਲ ਉੱਧਰ ਝੰਡਾ ਚੜ੍ਹਾ ਦਿੱਤਾ ਉਹਨਾਂ ਨੇ ਪਾਕਿਸਤਾਨ ਦਾ।
ਅੱਛਾ ਜੀ।
ਉਹ ਝੰਡਾ ਚੜ੍ਹਾ, ਜਿਹੜਾ ਮਾਸਟਰ ਤਰਸ ਹੁੰਦਾ ਸੀ ਲੀਡਰ ਸਿੱਖਾਂ ਦਾ, ਉਹਨੇ ਝੰਡਾ ਵੱਢ ਤਿਆ।
ਅੱਛਾ ਜੀ।
ਉਹ ਝੰਡਾ ਵੱਢਣੇ ਕਰਕੇ ਫਿਰ ਬਸ ਵੱਢਾ ਟੁਕੀ ਹੋ ਗਈ ਸ਼ੁਰੂ।
ਅੱਛਾ ਜੀ।
ਹਾਂ, ਉਹਨੂੰ ਕਹਿੰਦੇ ਜਨਾਹ ਤਾਂ ਜਾਂ ਪਾਕਿਸਤਾਨ ਵਿੱਚ ਜਨਾਹ ਸਾਲਾ ਬਹੁਤ ਹਰਾਮੀ ਤਾ।
ਠੀਕ। ਤੁਸੀਂ ਠੀਕ ਹੈ। ਤੁਸੀਂ ਪੜ੍ਹਦੇ ਹੁੰਦੇ ਸੀ ਉਸ ਟਾਈਮ?
ਨਾ ਨਾ, ਪੜ੍ਹੇ ਕਾਹਨੂੰ ਹੈ।
ਪੜ੍ਹੇ ਨਹੀਂ ਹੈ ਜੀ?
ਹਾਂ, ਨਾ, ਸਕੂਲ ਜਾ ਜਾਂ ਕੋਈ ਭੇਜ ਦਿੰਦਾ, ਕੰਮ ਦਾ ਲਾਹਾ ਤਾ।
ਸਕੂਲ ਨਹੀਂ ਗਏ ਬਿਲਕੁਲ ਵੀ? ਓਕੇ।
ਆਪਣਾ ਕੰਮ ਕਰਾਉਂਦੇ ਤੇ।
ਤੇ ਯਾਰ ਦੋਸਤ ਬੈਲੀ ਵੀ ਉਸ ਟਾਈਮ ਹੋਣਗੇ ਤੁਹਾਡੇ?
ਹਾਂ, ਬੜੇ।
ਅੱਛਾ, ਨਾਮ ਯਾਦ ਉਹਨਾਂ ਦੇ ਜੀ?
ਹਾਂ, ਉਰੇ ਸਾਡੇ ਆੜੀਓ ਦੇ ਸਾਰੇ ਪਿੰਜੇ ਵੀ ਥੇ ਉਰੇ, ਪਿੰਜਿਆਂ ਦੇ ਸ਼ੁਗਰ ਤੇ ਸੀਨਰਾਂ, ਬੁੰਦੂਰਾਂ, ਸਾਬਰਾਂ।
ਕੀ ਨਾਮ ਸੀ? ਹਾਂਜੀ। ਅੱਛਾ ਜੀ।
ਅੱਛਾ, ਫਿਰ ਦਰਜੀ ਹੁੰਦੇ ਤੇ ਦਰਜੀਆਂ ਦੇ ਵੀ ਸ਼ੁਗਰ ਤੇ ਸਾਡੇ ਕੋਲ।
ਅੱਛਾ ਜੀ।
ਫਿਰ ਆਪਣੇ ਉਹ ਤੇਲੀ ਵੀ ਹੁੰਦੇ ਤੇ ਰਾਈ ਵੀ ਹੁੰਦੇ ਤੇ ਮਲਾਣੇ ਹੁੰਦੇ ਤੇ ਮਲਾਣੇ ਮਲਾਣੇ ਮੁਸਲਮਾਨ
ਠੀਕ ਹੈ ਜੀ। ਨਾਮ ਯਾਦ ਹੈ ਜੀ ਤੁਹਾਨੂੰ ਉਹਨਾਂ ਦਾ ਕਿਸੇ ਦਾ, ਯਾਰ ਦੋਸਤ ਦਾ, ਬੈਲੀ ਦਾ ਆਪਣੇ ਦਾ?
ਹੈਂ। ਯਾਦ ਤਾਂ ਸਾਰੇ ਦੇ ਯਾਦ ਆ, ਬੁੜਿਆਂ ਦੇ ਪੁੱਛ ਲੈ ਚਾਹੇ ਮੁੰਡਿਆਂ ਦੇ ਪੁੱਛ ਲੈ, ਕਿਸੇ ਪੁੱਛ ਲੈ।
ਨਾਮ ਫਿਰ ਦੱਸ ਦਿਓ ਕਿਸੇ ਦਾ ਇੱਕ ਦੋ ਦਾ।
ਨਾਮ ਬੈਰਮ ਸਿੰਘ ਲੰਬੜਦਾਰ ਤਾ, ਬੈਰਮ ਖਾਂ, ਆਪਣੇ ਚਿਸ਼ਤੀ ਖਾਂ ਲੰਬੜਦਾਰ ਤਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹਦੇ ਗਾਂ ਛੋਕਰੇ ਤੇ ਗਫੂਰ ਕਰਦਾ ਰਿਹਾ, ਫਿਰ ਲੰਬੜਦਾਰੀ ਚਿਸ਼ਤੀ ਖਾਂ ਮਰ ਗਿਆ ਤਾ।
ਅੱਛਾ ਜੀ।
ਗਫੂਰ ਦਾ ਭਾਈ ਤਾਂ ਕਿ ਨਿੱਕਾ, ਇੱਕ ਉਹਦਾ ਭਾਈ ਲਵਲੀ ਤਾ।
ਅੱਛਾ ਜੀ। ਠੀਕ ਹੈ ਜੀ।
ਹਾਂ,
ਕਿਵੇਂ ਮਿਲ ਜੁਲ ਕੇ ਰਹਿੰਦੇ ਸੀ ਉਸ ਵਕਤ?
ਐਨ ਬਹੁਤ ਵਧੀਆ।
ਅੱਛਾ, ਜਾਂ ਕਿਸੇ ਦਾ ਮਤਲਬ ਧੀ ਭੈਣ ਦਾ ਵਿਆਹ ਹੁੰਦਾ ਸੀ, ਪੂਰੀ ਮਦਦ ਕਰਦੇ ਸੀ?
ਨਾ ਨਾ, ਪਿਆਰ ਤਾਂ ਉਹਨਾਂ ਦਾ ਬਹੁਤ, ਜਦ ਤਾਂ ਉਹਦਾ ਬਹੁਤ ਪਿਆਰ ਤਾਂ, ਜਦ ਤੇ ਬਾਅਦ ਤਾਂ ਮੁਹੱਬਤ ਨਹੀਂ ਕਿਸੇ ਰਹੀ, ਨਾ ਕਿਸੇ ਪਿਆਰ ਰਿਹਾ।
ਅੱਛਾ ਜੀ।
ਕਹਿੰਦਾ ਬਹੁਤ ਮੁਹੱਬਤ ਸੀ।
ਅੱਛਾ।
ਜੇ ਕਿਸੇ ਕੰਮ ਅੜ ਜਾਣਾ, ਜਾਓ ਫਲਾਣੀ ਵਢਾਈ ਦੀ ਵਢਾਈ ਕਰਾ ਕੇ ਆਓ ਗਾਹਾਂ ਹੀ।
ਠੀਕ ਹੈ। ਜਿਹੜਾ ਤੁਹਾਡਾ ਪਿੰਡ ਹੈ ਸੈਂਪਲਾ, ਇੱਥੇ ਮੁਸਲਮਾਨ ਰਹਿੰਦੇ ਸੀ ਜਾਂ ਹਿੰਦੂ ਸਿੱਖ?
ਹਾਂਜੀ, ਹਿੰਦੂ ਵੀ ਤਾਂ ਥੋੜ੍ਹੇ ਤੇ ਮੁਸਲਮਾਨ ਜ਼ਿਆਦਾ ਤੇ।
ਅੱਛਾ ਜੀ।
ਕੋਈ ਸਭ ਪੰਜ ਚਾਰ ਕੁ ਘਰ ਸੈਣੀ ਦੇ, ਪੰਜ ਚਾਰ ਕੁ ਘਰ ਜੱਟਾਂ ਦੇ। ਜੱਟ ਤਾਂ ਹੁਣ ਤਾਂ 20-25 ਘਰ ਜੱਟਾਂ ਦੇ ਵੀ ਹੋ ਗਏ, 10 ਘਰ ਸੈਣੀਆਂ ਦੇ ਵੀ ਹੋ ਗਏ।
ਅੱਛਾ ਜੀ।
ਹਾਂ, ਵਧੀ ਜਾਂਦੇ। ਮੁਸਲਮਾਨ ਬਹੁਤ ਤੇ ਬਹੁਤ।
ਉਹ ਸਾਰੇ ਚਲੇ ਗਏ ਸੀ ਜਾਂ ਕੁਝ ਰਹਿ ਗਏ ਸੀ?
ਹਾਂ, ਸਭ ਚਲੇ ਗਏ, ਕੋਈ ਜੀ ਨਹੀਂ ਉਹਨਾਂ ਦਾ ਵਿਗੜਿਆ ਵਿਚਾਰਾ।
ਇਹ ਰਹਿ ਗਏ ਕਿਤਾਬ ਬੈਠਾ।
ਹਾਂ, ਅਸੀਂ ਤਾਂ ਬਜਾਏ ਕੁਮਾਰ ਹੈ।
ਅੱਛਾ। ਅੱਛਾ ਜੀ।
ਕੁਮਾਰ ਤੇਲੀ ਰਹਿ ਗਏ।
ਹਾਂ, ਉਹ ਜੋ
ਅੱਛਾ ਜੀ। ਤੁਸੀਂ ਉਹਨਾਂ ਦੀ ਮਦਦ ਕੀਤੀ ਸੀ ਬਚਾਅ ਵਿੱਚ?
ਹਾਂ, ਬਚਾ ਬਚੇ ਕਿ ਉਹਨਾਂ ਦਾ ਜੀਵ ਨਹੀਂ ਮਾਰਨ ਦੇ ਕਿਸੇ ਨੂੰ।
ਅੱਛਾ ਜੀ।
ਹਾਂ, ਇੱਕ ਜੀ ਨਹੀਂ ਮਾਰਨ ਦਾ ਹੈਗਾ।
ਉਹਨਾਂ ਨੂੰ ਪਟਿਆਲੇ ਸੇ ਸਮਾਨ ਪਹੁੰਚਾਉਂਦੇ ਰਹੇ ਉਹਦੇ ਤੇ।
ਉਹਨੂੰ ਛੱਡ ਕੇ ਆਇਆ ਅੰਬਾਲੇ ਦਾ ਕੰਪ, ਅੰਬਾਲੇ ਕੰਪ ਮਲਦੇ ਕੋਲ ਤੇ ਸਮਾਨ।
ਅੱਛਾ। ਅੱਛਾ ਜੀ।
ਅੱਜ ਤਾਂ ਉਹਨਾਂ ਨੂੰ ਉੱਥੇ ਜਿਹੜਾ ਪਬਾਲੇ ਤੇ ਛੱਡ ਕੇ ਆਏ ਆ ਬਰੋਬਰ ਲਾ ਕੇ ਉਹਨਾਂ ਦੇ ਗੱਬੇ ਲੈ ਤੇ ਉਹ ਤੁਰ ਕੇ ਗਏ ਆ, ਉਹਦੇ ਗੱਡੇ ਸਾਰੇ ਲੱਦ ਕੇ ਸਵਾਰ ਕੇ ਛੱਡ ਗਏ।
ਅੱਛਾ ਜੀ। ਠੀਕ ਹੈ ਜੀ। ਤੁਸੀਂ
ਇੱਕ ਆਇਆ ਤਾਂ ਫਿਰ ਸਮੈਲ ਕਹਾਂ ਮਾਰਨਾ ਤੇ ਤੁਰਦਾ, ਫਿਰ ਗੱਡੀ ਲੈ ਕੇ ਤਾਂ ਉਹ ਫਿਰ ਉੱਪਰ ਅਸੀਂ ਆਟੇ ਦੀ ਬੋਰੀ ਲੱਦੀ, ਖੇਸ ਲਪੇਟ ਕੇ ਸਵਾਰ ਕੇ ਪਿੱਛੇ ਮਾਚੀ ਪਰ। ਉਹ ਕਹਾਂ ਨਾ ਲੱਦੋ, ਹੱਥ ਠਰੀਆਂ ਪੈ ਗਈਆਂ ਵਿਚਾਰਿਆਂ ਦੇ। ਕਹਾਂ ਨਾ ਲੱਦੋ, ਮੈਂ ਕਿਹਾ ਜਿੱਥੇ ਅਟਕੂਗੇ ਪਕਾ ਕੇ ਖਾ ਲਿਓ।
ਠੀਕ ਹੈ ਜੀ।
4 ਮਣ ਆਟਾ ਤਾਂ ਕੱਚਾ ਜਾਂ ਕੱਚੇ ਤੋਲ ਹੁੰਦੇ ਤੇ ਚਾਰ ਤੜੀ ਦਾ ਮਣ।
ਅੱਛਾ, ਤੁਸੀਂ ਪੂਰੀ ਮਦਦ ਕੀਤੀ ਉਹਨਾਂ ਦੀ। ਠੀਕ ਹੈ ਜੀ।
ਐਨ ਪੂਰੀ।
ਤੇ
ਉਹ ਵੀ ਮਦਦ ਕਰਦੇ ਸਾਡੀ ਬਹੁਤ, ਭਾਈਆਂ ਨਾਲੋਂ ਵੀ ਜ਼ਿਆਦਾ ਵੱਧ।
ਅੱਛਾ ਜੀ, ਉਹਨਾਂ ਨੇ
ਕਿਸੇ ਵਢਾਈ ਰਹੇ ਹੋ ਜਾਣੀ, ਵਢਾਈ ਕਰਵਾਉਣੀ ਜੇ ਗਾਹੀ ਰਹਿ ਜਾਣੀ, ਜਾਓ ਕਹੇ ਚਾਰ ਫੜੇ ਲੈ ਜਾਓ ਮਰਵਾ ਕੋ ਕਸਾ।
ਠੀਕ ਹੈ, ਮਿਲ ਜੁਲ ਕੇ ਰਹਿੰਦੇ ਸੀ ਪੂਰਾ ਜੀ।
ਪੂਰੇ ਐਨ ਬਹੁਤ ਉਹਦਾ ਬੰਦੇ ਮਿਲਣਸਾਰ ਤੇ ਸਗਤੇ ਬਹੁਤ ਤੇ
ਠੀਕ ਹੈ। ਹਾਂਜੀ। ਹੋਰ ਕੁਝ ਦੱਸ ਸਕਦੇ ਹੋ ਤੁਸੀਂ ਉਸ ਵਕਤ ਕੋਈ?
ਮਿਲਣਸਾਰ ਦੇ।
ਜਿਵੇਂ ਕਿਸੇ ਧੀ ਭੈਣ ਦਾ ਵਿਆਹ ਹੁੰਦਾ ਸੀ ਉਹਨਾਂ ਦੇ ਪਰਿਵਾਰ ਵਿੱਚ, ਤੁਹਾਡੇ ਪਰਿਵਾਰ ਵਿੱਚ ਸਿੱਖਾਂ ਦੇ, ਤਾਂ ਮਿਲ ਜੁਲ ਕੇ?
ਹਾਂਜੀ, ਨਾ ਜਣੋ ਤਾਂ ਦੇ ਦਿੰਦੇ ਤੇ ਉੱਧਰ ਉੱਧਰ ਸਹਾਰਾ, ਪਰ ਉਹ ਨਾ ਤਾਂ ਅਸੀਂ ਜਾਂਦੇ ਤੇ ਉਹਦੇ ਰੋਟੀ ਟੁੱਕ ਖਾਣ, ਨਾ ਉਹ ਸਾਡੇ ਆਉਂਦੇ ਤੇ।
ਹਾਂਜੀ। ਅੱਛਾ ਜੀ।
ਰੋਟੀ ਟੁੱਕ ਤਾਂ ਨਹੀਂ ਖਾਣ ਆਉਂਦੇ ਜਾਂਦੇ। ਚੱਲ ਕੋਈ ਆ ਜਾਂਦੇ ਤਾਂ ਇੱਕ ਅੱਧਾ ਬੰਦਾ ਜਣੋ ਆਏ ਤਾਂ ਤੇ ਆਉਂਦੇ। ਉਹ ਆਪਣੇ ਵਿਹਾਰ ਕਰਦੇ, ਅਸੀਂ ਆਪਣੇ ਕਰਦੇ ਤੇ।
ਠੀਕ ਹੈ।
ਉਹ ਜੇ ਲੋੜ ਹੁੰਦੀ ਤਾਂ ਇੱਧਰ ਪੈਸਾ ਪੂਸਾ ਚਲਾ ਦਿੰਦੇ ਤੇ।
ਕੋਈ ਅੱਛਾ ਜੀ।
ਹੋਰ ਕਿਆ।
ਕੁਝ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਤੁਹਾਡੇ ਯਾਰ ਬੈਲੀ ਮਿੱਤਰ ਇਸ ਵਕਤ ਹੋਣਗੇ?
ਹਾਂਜੀ,
ਜਿਹੜੇ ਉਸ ਵਕਤ ਤੁਹਾਡੇ ਯਾਰ ਬੈਲੀ ਮਿੱਤਰ ਸੀ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂ, ਕਹਿਣਾ ਤਾਂ ਹੁਣ ਉਹ ਕਿਹਾ ਸਾਨੂੰ ਮਿਲਣੇ ਵਿਚਾਰੇ।
ਮਿਲਣੇ ਤਾਂ ਨਹੀਂ ਹੈ, ਪਰ ਇਸ ਵਕਤ ਅਗਰ ਦੁਨੀਆ ਵਿੱਚ, ਜੱਗ ਵਿੱਚ ਹੈਗੇ ਆ, ਤੁਹਾਨੂੰ ਦੇਖਦੇ ਆ ਸਾਡੇ ਚੈਨਲ ਦੇ ਥਰੂ, ਤਾਂ ਕੁਝ ਕਹਿਣਾ ਚਾਹਣ?
ਹਾਂ ਹਾਂ, ਆਹੋ, ਕਹਿਣਾ ਤਾਂ ਫਿਰ ਮਿਲਣਾ ਹੀ ਹੈ ਤਾਂ ਉਹਨਾਂ ਨੂੰ ਸਭ ਸਾਥ ਲਈ
ਅੱਛਾ, ਦਿਲ 'ਚ ਚਾਅ ਹੈ ਮਿਲਣ ਦਾ ਉਹਨਾਂ ਨੂੰ।
ਗੱਲਾਂ ਬਾਤਾਂ ਕਰ ਲਈਆਂ। ਹਾਂ ਹਾਂ,
ਅੱਛਾ ਜੀ। ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ ਆਪਣਾ ਸਮਾਂ ਦੇਣ ਲਈ।
ਹਾਂਜੀ।